ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਸੇ ਤਰ੍ਹਾਂ ਜਿਹੜਾ ਹੁਣ trump ਆ ਰਿਹਾ ਹੈ, ਉਹ ਆਪਣੀਆਂ ਨੀਤੀਆਂ ਲਾਗੂ ਕਰ ਰਿਹਾ ਹੈ। ਕਹਿੰਦਾ ਹੈ ਕਿ ਜੇ ਪੰਜਾਬ ਦੇ ਕਿਸਾਨਾਂ ਦੀ ਕਣਕ ਹੈ ਜਿਹੜੀ ਚੌਵੀ ਸੌ ਪੱਚੀ ਰੁਪਏ ਵਿਕੂਗੀ, ਤਾਂ ਮੈਂ ਇੱਕੀ ਸੌ ਰੁਪਏ ਕਣਕ ਵੇਚਣ ਨੂੰ ਤਿਆਰ ਹਾਂ।
modi ਸਰਕਾਰ ਦੀਆਂ ਮਾੜੀਆਂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ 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 ਹਾਏ।
modi ਤੇ trump ਦੇ ਪੁਤਲੇ ਸਾੜ ਰਹੇ ਹਾਂ, ਕਿਉਂਕਿ ਅਸਲ ਦੇ ਵਿੱਚ ਇਹ ਜਿਹੜਾ ਸਮੁੱਚਾ ਮਾਮਲਾ ਹੈ, ਇਹ ਅਮਰੀਕਾ ਦੀ ਜਾਂ ਸਾਮਰਾਜੀਆਂ ਦਾ ਆਰਥਿਕ ਸੰਕਟ ਹੈ ਜਿਹੜਾ ਉਹ ਪਛੜੇ ਮੁਲਕਾਂ ਦੇ ਉੱਤੇ ਲੱਦਣ ਵਾਸਤੇ ਖੁੱਲ੍ਹੀ ਮੰਡੀ ਦੇ ਨਾਂ ਦੇ ਉੱਤੇ ਇਹ ਤਬਾਹੀ ਕਰਨ ਜਾ ਰਿਹਾ। ਖਾਸ ਤੌਰ ਤੇ ਇਸ ਸਮਝੌਤੇ ਦੇ ਵਿੱਚ ਖੇਤੀ ਜਿਨਸਾਂ ਦੇ ਨਾਲ ਅਤੇ ਡੇਅਰੀ ਫਾਰਮਿੰਗ ਦੇ ਨਾਲ, ਜਿਹੜਾ ਦੋਨੇ ਖੇਤੀ ਦੇ ਨਾਲ ਸਹਾਇਕ ਧੰਦੇ ਨਾਲ ਜੁੜੀ ਹੋਈ ਹੈ। ਇਸ ਕਰਕੇ ਇਹ ਸਮੁੱਚੇ ਲੋਕਾਂ ਦੀ ਜੀਵਨ ਦਾ ਵੀ ਸਵਾਲ ਹੈ। ਜਦੋਂ ਅੱਜ ਅਮਰੀਕਾ ਇਹੋ ਜਿਹੇ ਸਮਝੌਤੇ ਕਰਕੇ ਜਿਹੜੇ ਜ਼ੀਰੋ ਪਰਸੈਂਟ ਟੈਕਸ, ਜਿਹੜਾ ਇਸ ਤੋਂ ਪਹਿਲਾਂ ਚਾਲੀ ਪਰਸੈਂਟ ਦੇ ਕਰੀਬ ਟੈਕਸ ਸੀਗਾ ਬਾਹਰੋਂ ਆਉਣ ਵਾਲੀਆਂ ਚੀਜ਼ਾਂ ਦੇ ਉੱਤੇ, ਅੱਜ ਉਹ ਜੇ ਜ਼ੀਰੋ ਪਰਸੈਂਟ ਟੈਕਸ ਹੈ ਤਾਂ ਉਹ ਵੱਡੀਆਂ ਸਬਸਿਡੀਆਂ ਦੇ ਰਹੇ ਆਪਦੇ ਦੇਸ਼ ਦੇ ਵਿੱਚ। ਤਾਂ ਆ ਸਾਡੇ ਮੁਲਕ ਦੇ ਵਿੱਚ ਤਿੰਨ ਪਰਸੈਂਟ ਤੋਂ ਵੀ ਘੱਟ ਸਬਸਿਡੀ ਹੈ ਖੇਤੀ ਤੇ ਡੇਅਰੀ ਫਾਰਮਿੰਗ ਤੇ। ਤੇ ਜਦੋਂ ਵੱਡੀਆਂ ਸਬਸਿਡੀਆਂ ਦੇ ਕੇ ਇੱਥੇ ਕੋਈ ਵੀ ਉਤਪਾਦਨ ਲੈ ਕੇ ਆਉਣਗੇ ਤਾਂ ਸਾਡਾ kisan ਤੇ ਸਮੁੱਚੇ ਲੋਕ ਨੇ ਜਿਹੜੇ ਉਹ ਇਸ ਦੇ ਵਿੱਚੋਂ ਆਪਦੇ ਕਿੱਤੇ ਚੋਂ ਬਾਹਰ ਹੋਣਗੇ, ਜਿਹਦੇ ਨਾਲ ਸਮੁੱਚੇ ਲੋਕਾਂ ਦੀ ਹਾਲਤ ਹੈ ਜਿਹੜੀ ਉਹ ਮਾੜੀ ਹੋਣੀ ਹੈ। ਇਸ ਕਰਕੇ ਸਾਨੂੰ ਆਪਣੀ ਜੀਵਨ ਵਾਸਤੇ ਲੜਨ ਦੀ ਲੋੜ ਹੈ। ਅੱਜ ਉਹ ਲੜਾਈ ਅਸੀਂ ਦੇ ਰਹੇ ਹਾਂ ਤੇ ਸਮੁੱਚੇ ਲੋਕਾਂ ਤੱਕ ਇਹ ਗੱਲ ਲਿਜਾ ਰਹੇ ਹਾਂ ਕਿ ਇਹ ਸਮਝੌਤੇ ਨੇ ਜਿਹੜੇ ਇਹ ਦੇਸ਼ ਦੇ ਲੋਕਾਂ ਲਈ ਮਾੜੇ ਨੇ ਤੇ ਇਹਨਾਂ ਦੇ ਵਾਸਤੇ ਲੜਨਾ ਚਾਹੀਦਾ।
ਸਾਡਾ ਮਾਮਲਾ ਹੈ ਜਿਹੜਾ ਪਰਸੋਂ ਅਮਰੀਕਾ ਦੀ ਟੀਮ ਨਾਲ ਭਾਰਤ ਦੀ ਸਰਕਾਰ ਨੇ ਸਮਝੌਤਾ ਕੀਤਾ ਹੈ। ਬੇਸ਼ੱਕ ਅਮਰੀਕਾ ਵਾਲੇ ਉਹ ਜ਼ੀਰੋ ਬੈਲੈਂਸ ਤੇ ਸਮਝੌਤਾ ਕਰਨਾ ਚਾਹੁੰਦੇ ਸੀ, ਪਰ ਸਾਡਾ kisan ਜਥੇਬੰਦੀਆਂ ਦਾ ਦਬਾਅ ਸੀ, ਕੁਛ ਰੁਕਿਆ, ਉਹ ਛੱਬੀ ਪਰਸੈਂਟ ਤੇ ਜਿਹੜਾ ਸਮਝੌਤਾ ਹੋਇਆ, ਪਰ ਉਹ ਛੱਬੀ ਤੇ ਨਹੀਂ ਖੜੇਗਾ, ਕਿਉਂਕਿ ਅਮਰੀਕਾ ਨਾਲ ਨਰਿੰਦਰ modi ਨੇ ਇਹ ਤੈਅ ਕਰ ਲਿਆ ਸੀ ਪਹਿਲਾਂ ਹੀ, trump ਜਿੱਤਣ ਤੋਂ ਪਹਿਲਾਂ ਉਹਦੇ ਨਾਲ, ਵੀ ਮੈਂ ਭਾਰਤ ਦਾ ਜਿਹੜਾ ਮੰਡੀਕਰਨ ਸਿਸਟਮ ਉਹ ਤੇਰੇ ਹਵਾਲੇ ਕਰੂੰਗਾ। ਇਸ ਲਈ ਉਹ ਟਰਮ ਬਾਈ ਟਰਮ ਉਹ ਭਾਰਤ ਦੇ ਮੰਡੀਕਰਨ ਸਿਸਟਮ ਨੂੰ ਆਪਦੇ ਹਵਾਲੇ ਕਰਨਾ ਚਾਹੁੰਦਾ। ਇੱਕ ਤੁਹਾਨੂੰ ਅਸੀਂ ਗੱਲ ਦੱਸ ਦੇਣਾ ਚਾਹੁੰਦੇ ਹਾਂ ਕਿ ਜੇ ਇਹ ਮੰਡੀਕਰਨ ਸਿਸਟਮ ਟੁੱਟ ਗਿਆ ਤਾਂ ਮਜ਼ਦੂਰ ਜਮਾਤ ਨੂੰ ਵੀ ਕਦੇ ਵੀ ਸਸਤਾ ਅਨਾਜ ਨਹੀਂ ਮਿਲੇਗਾ। ਜਿੱਥੇ kisan ਦੀ ਬਰਬਾਦੀ ਹੋਏਗੀ, ਨਾਲ ਆੜ੍ਹਤੀ ਦੀ ਬਰਬਾਦੀ ਹੋਏਗੀ, ਪਰਚੂਨ ਵਪਾਰ ਦੀ ਬਰਬਾਦੀ ਹੋਏਗੀ, ਮਜ਼ਦੂਰ ਦੀ ਬਰਬਾਦੀ ਹੋਏਗੀ। ਉੱਥੇ ਵੀ ਇਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਗਲਤ ਫਹਿਮੀ ਹੈ ਕਿ ਜੇ ਅਮਰੀਕਾ ਸਸਤਾ ਅਨਾਜ ਦੇ ਦੂਗਾ ਤਾਂ ਮਜ਼ਦੂਰ ਨੂੰ ਸਸਤਾ ਮਿਲੂਗਾ। ਇਹ ਬਿਲਕੁਲ ਗਲਤ ਹੈ। ਜਿੱਥੇ ਜਿੱਥੇ ਮੰਡੀਆਂ ਖੁੱਲ੍ਹੀਆਂ ਨੇ ਉੱਥੇ ਜਿਹੜਾ ਮਜ਼ਦੂਰ ਨੂੰ ਅਨਾਜ ਆ ਉਹ ਮਹਿੰਗਾ ਮਿਲਿਆ। ਜਿਵੇਂ ਗੰਢਾ ਇੱਕ ਰੁਪਈਆ ਕਿਲੋ ਲੈ ਕੇ ਸੱਤਰ ਰੁਪਏ ਮਿਲਦਾ ਸੀ, ਉਹ ਹੀ ਭਾਰਤ ਦੇ ਵਿੱਚ ਵਾਪਰਨਾ। ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਅੱਜ।
ਅੱਜ ਅਸੀਂ ਸੰਯੁਕਤ kisan ਮੋਰਚੇ ਦੇ ਸੱਦੇ ਤੇ modi ਅਤੇ trump ਦੇ ਪੁਤਲੇ ਸਾੜ ਰਹੇ ਹਾਂ, ਜਿਹਦੇ ਵਿੱਚ ਸੰਯੁਕਤ kisan ਮੋਰਚਾ ਜਿਹੜਾ ਅੱਜ ਵਿਸ਼ਵ ਵਪਾਰ ਸੰਸਥਾ ਦੇ ਨਾਲ ਚਟਾਨ ਵਿਰੁੱਧ ਚਟਾਨ ਬਣ ਕੇ ਖੜਾ ਹੈ। ਸਰਕਾਰਾਂ ਨੂੰ, ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਉਹਨਾਂ ਨੂੰ ਸੰਯੁਕਤ kisan ਮੋਰਚੇ ਦੀ ਜਿਹੜੀ ਇਹ ਦਿੱਖ ਹੈ ਉਹ ਹਾਜ਼ਮ ਨਹੀਂ ਆ ਆ ਰਹੀ। ਇਸ ਕਰਕੇ ਉਹ ਆਪਣੀਆਂ ਜਿਹੜੇ ਦਮਨਕਾਰੀ ਨੀਤੀਆਂ ਦੇ ਤਹਿਤ ਪਿੱਛੇ ਪ੍ਰਜ- ਪੰਜਾਬ ਦੀ ਪੰਜਾਬ ਭਗਵੰਤ ਮਾਨ ਸਰਕਾਰ ਹੈ ਜਿਹੜੀ, ਉਹ ਤਿੰਨ ਤਰੀਕ ਤੋਂ ਲੈ ਕੇ ਕਿਸਾਨਾਂ ਨੂੰ ਦਮਨਕਾਰੀ ਨੀਤੀ ਦੇ ਤਹਿਤ ਦਰੜਨਾ ਚਾਹੁੰਦੀ ਸੀ, ਵੱਖ-ਵੱਖ ਤਰ੍ਹਾਂ ਦੇ ਛਾਪੇ ਮਾਰ ਕੇ, ਉਹ ਚਾਹੇ ਪੰਜਾਬ ਨੂੰ ਖੁੱਲ੍ਹੀ ਜੇਲ੍ਹ ਦੇ ਵਿੱਚ ਬਦਲਣ ਦਾ ਹਾਲਾਤ ਹੋਵੇ। ਉੱਨੀ ਤਰੀਕ ਨੂੰ ਉਹਨਾਂ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਵੀ ਇਹ ਆਪਦਾ ਜਿਹੜਾ ਚੱਕਰ ਚਲਾਇਆ। ਇਸੇ ਤਰ੍ਹਾਂ ਹੀ ਜਿਹੜਾ ਹੁਣ trump ਆ ਰਿਹਾ ਹੈ, ਉਹ ਆਪਣੀਆਂ ਨੀਤੀਆਂ ਲਾਗੂ ਕਰ ਰਿਹਾ ਹੈ। ਕਹਿੰਦਾ ਹੈ ਕਿ ਜੇ ਪੰਜਾਬ ਦੇ ਕਿਸਾਨਾਂ ਦੀ ਕਣਕ ਹੈ ਜਿਹੜੀ ਚੌਵੀ ਸੌ ਪੱਚੀ ਰੁਪਏ ਵਿਕੂਗੀ ਤਾਂ ਮੈਂ ਇੱਕੀ ਸੌ ਰੁਪਏ ਕਣਕ ਵੇਚਣ ਨੂੰ ਤਿਆਰ ਹਾਂ। ਇਸ ਕਰਕੇ kisan, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਆੜ੍ਹਤੀਏ ਇਹਦੇ ਨਾਲ ਸਾਰੇ ਹੀ ਪ੍ਰਭਾਵਿਤ ਹੋਣਗੇ ਜੇ ਸਮਝੌਤਾ ਲਾਗੂ ਹੁੰਦਾ ਹੈ। ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ modi trump ਦੀ ਜੋੜੀ ਦੇ ਜਿਹੜੇ ਪੁਤਲੇ ਸਾੜ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਵੱਡੀ ਪੱਧਰ ਤੇ ਵਿਰੋਧ ਕਰ ਰਹੇ ਹਾਂ।